ਆਹ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜਾ, ਉਹ ਸਤਲੁਜ ਹੈ ਤੇ ਆਹ ਸਾਡਾ ਸਿੱਖ ਇਤਿਹਾਸ ਹੈ। ਸਰਸਾ ਦਾ ਮੇਲ ਕਿੱਥੇ ਹੁੰਦਾ? ਸਾਹਿਬਜ਼ਾਦੇ ਨਹੀਂ ਮਿਲੇ। ਆਪ ਤਾਂ ਅੱਜ ਵੀ ਮਿਲਦੀ ਪਈ ਹੈ, ਪਰ ਮੇਰੇ guru ਨੂੰ ਨਾ ਹੀ ਵੱਡੇ ਸਾਹਿਬਜ਼ਾਦੇ ਮਿਲੇ, ਨਾ ਹੀ ਛੋਟੇ ਸਾਹਿਬਜ਼ਾਦੇ ਮਿਲੇ। ਹਮਕੋ ਗਲੇ ਲਗਾ ਕੇ ਕਹੇਂਗੇ ਬਾਰ ਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਜੰਗਲ ਦੇ ਵਿੱਚ ਤੇ ਇਤਿਹਾਸ ਦੀ ਉਹ ਲੜੀ ਜੋੜਨ ਵਾਸਤੇ ਜਾ ਰਹੇ ਹਾਂ ਜਿਹੜੀ ਤੁਸੀਂ ਕਿਤਾਬਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ, ਕਥਾਵਾਚਕਾਂ ਤੋਂ ਸੁਣਦੇ ਹੋ, ਪਰ ਲਾਈਵ ਬਹੁਤ ਘੱਟ ਵੇਖਦੇ ਹੋ। ਸਰਸਾ ਨਦੀ ਤੇ ਸਤਲੁਜ ਦਾ ਮੇਲ, ਸਾਹਿਬਜ਼ਾਦੇ ਪਾਰ ਕਿਉਂ ਨਹੀਂ ਹੋਏ? ਸਾਹਿਬਜ਼ਾਦੇ ਉਸ ਪਾਰ ਨੇ ਤੇ ਇਸ ਪਾਰ ਇੱਕ ਪਿੰਡ ਹੈ, ਉਹ ਕਿਹੜਾ ਪਿੰਡ ਹੈ, ਕੀ ਹੋਇਆ ਸੀ ਇੱਥੇ? ਹੁਣ ਚੱਲਾਂਗੇ ਅਸੀਂ। ਸਰਸਾ ਨਦੀ ਜਦੋਂ ਆ ਕੇ ਸਤਲੁਜ ਦੇ ਵਿੱਚ ਗਿਰਦੀ ਹੈ, ਪਰ ਇਹ ਰੂਟ ਬਦਲ ਚੁੱਕਿਆ, ਪਰ ਹੁਣ ਅਸੀਂ ਉੱਥੇ ਲੈ ਕੇ ਚੱਲੇ ਆ ਤੁਹਾਨੂੰ ਜਿੱਥੇ ਇਹ ਸਰਸਾ ਨਦੀ ਪਹੁੰਚਦੀ ਹੈ। ਇੱਥੋਂ ਕੱਪੜੇ ਖਰਾਬ ਹੋ ਸਕਦੇ ਨੇ ਸਾਡੇ, ਪਰ ਕੋਸ਼ਿਸ਼ ਕਰਾਂਗੇ ਅਸੀਂ। ਇੱਧਰ ਨੂੰ ਆ ਜਾਓ।
ਇਹ ਸਰਸਾ ਸਰਸਾ ਪੈਂਦਾ ਸਾਰੀ।
ਠੀਕ ਹੈ,
ਓਕੇ, ਇਹ ਆ ਸਰਸਾ ਹੈ ਜੀ।
ਹਾਂਜੀ ਹਾਂਜੀ, ਸਰਸਾ।
ਅਸੀਂ ਝਾੜੀਆਂ ਨੂੰ ਪਾਰ ਕਰਦੇ ਹੋਏ, ਕਿਉਂਕਿ ਕਿਤੇ ਦਲਦਲ ਵੀ ਸੀ, ਕਿਤੇ ਰੇਤਾ ਵੀ ਆਇਆ ਤੇ ਅੰਦਰੋਂ ਅੰਦਰ ਗਏ, ਕੱਪੜਿਆਂ ਦਾ ਸਾਡਾ ਬੁਰਾ ਹਾਲ ਹੋ ਗਿਆ। ਤੇ ਕੋਈ ਗੱਲ ਨਹੀਂ, ਕਿਉਂਕਿ ਸਿੱਖ ਪੰਥ ਦੇ ਲਈ ਬੜਾ ਕੁਝ ਸਾਹਮਣੇ ਲੈ ਕੇ ਆਉਣਾ, ਹਾਲੇ ਤਾਂ ਸ਼ੁਰੂਆਤ ਸਮਝਦੇ ਹਾਂ ਅਸੀਂ। ਹੁਣ ਅਸੀਂ ਇੱਥੇ ਲੈ ਕੇ ਕਿਉਂ ਆਏ, ਉਹਦਾ ਕਾਰਨ ਕੀ ਹੈ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਰਸਾ ਨਦੀ ਤੇ ਪਰਿਵਾਰ ਵਿਛੜਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਤ ਪੋਹ ਨੂੰ ਸਰਸਾ ਪਾਰ ਕਰ ਗਏ ਸੀ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਵੀ ਪਾਰ ਕਰ ਗਏ ਸੀ, ਪਰ ਛੋਟੇ ਸਾਹਿਬਜ਼ਾਦੇ ਨਹੀਂ ਪਾਰ ਕਰ ਸਕੇ। ਤੇ ਛੋਟੇ ਸਾਹਿਬਜ਼ਾਦੇ, ਆਹ ਸਰਸਾ ਆ ਰਹੀ ਹੈ ਜੀ, ਇਹ ਸਰਸਾ ਪਿੰਡ ਚੱਕ ਢੇਰਾ ਦੇ ਨਾਲ ਚੱਲਦੀ ਸੀ ਪਹਿਲਾਂ, ਉਦੋਂ ਬਾਅਦ ਹੌਲੀ ਹੌਲੀ ਕੋਟ ਅਵਾਨ ਵੱਲ ਆ ਗਈ। ਤੇ ਸਾਡੇ ਪਿੱਛੇ ਕੋਟ ਅਵਾਨ ਪਿੰਡ ਹੈ, ਅਸੀਂ ਕੋਟ ਅਵਾਨ ਦੇ ਪੱਤਣ ਤੇ ਖੜੇ ਐ। ਤੇ ਕੋਟ ਅਵਾਨ ਅਠਾਰਾਂ ਸੌ ਅੱਸੀ ਦੇ ਵਿੱਚ ਖਤਮ ਹੋ ਗਿਆ ਸੀਗਾ, ਪੂਰਾ ਪਿੰਡ, ਪੂਰਾ ਕਿਲ੍ਹਾ ਹੀ ਖਤਮ ਹੋ ਗਿਆ ਸੀਗਾ। ਜੇ ਇਤਿਹਾਸ ਦੀ ਗੱਲ ਕਰਾਂਗੇ, ਸਾਹਿਬਜ਼ਾਦੇ mata gujar kaur ji ਤੇ ਛੋਟੇ ਸਾਹਿਬਜ਼ਾਦੇ ਇਹ ਸਰਸਾ ਪਾਰ ਨਹੀਂ ਸੀ ਕਰ ਸਕੇ। ਔਰ ਦੂਜੀ ਗੱਲ, ਸਰਸਾ ਤੁਸੀਂ ਹੁਣ ਵੀ ਦੇਖ ਰਹੇ ਹੋ, ਛੋਟੇ ਬੱਚਿਆਂ ਨੂੰ ਤੇ ਬਜ਼ੁਰਗ ਮਾਤਾ ਨੂੰ ਪਾਰ ਕਰਨੀ ਕਿੱਡੀ ਔਖੀ ਸੀ। ਉਸ ਵੇਲੇ ਤਾਂ ਚੜ੍ਹੀ ਹੋਈ ਸੀ, ਕਿਲਿਆਂ ਦੇ ਕਿਲੇ ਰੋੜ ਕੇ ਲੈ ਜਾਂਦੀ ਸੀ ਸਰਸਾ। ਅੱਜ ਦੇ ਵਕਤ ਕਹਿ ਦੇਣਾ ਸੌਖਾ, ਉਸ ਸਮੇਂ ਆਹ ਮਾਰਗ ਸੀ ਛੋਟੇ ਸਾਹਿਬਜ਼ਾਦਿਆਂ ਦਾ। ਮਹਿਸੂਸ ਕਰੋ, ਅਸੀਂ ਆਪਣੇ ਬੱਚਿਆਂ ਨੂੰ ਘਰੋਂ ਲੈ ਕੇ ਨਹੀਂ ਨਿਕਲਦੇ ਕਿਤੇ ਠੰਡ ਨਾ ਲੱਗ ਜੇ ਬੱਚਿਆਂ ਨੂੰ। ਉਹ ਸਾਡੀ ਮਾਂ ਮਾਤਾ ਗੁਜਰ ਕੌਰ ਇਹ ਜਗ੍ਹਾ ਦੇ ਉੱਤੇ ਤੁਰ ਰਹੀ ਸੀ ਬੱਚਿਆਂ ਨੂੰ ਲੈ ਕੇ।
ਰਾਤ ਹੁੰਦੀ ਹੈ, ਰਾਤ ਨੂੰ ਇਸੇ ਸਰਸਾ ਨਦੀ ਦੇ ਕਿਨਾਰੇ ਚੱਕ ਢੇਰੇ ਪਿੰਡ ਇੱਕ ਝੋਪੜੀ 'ਚ ਦੀਵਾ ਜਗਦਾ ਸੀ। ਮਾਤਾ ਜੀ ਉੱਥੇ ਚਲੇ ਗਏ। ਉਹ ਪੁੱਛਿਆ, ਕੌਣ ਹੋ ਤੁਸੀਂ, ਕਿੱਥੇ ਆਏ ਹੋ? ਤਾਂ ਕੁੰਮਾ ਮਾਸ਼ਕੀ ਜਿਹੜਾ ਸੀ, ਉਹਨੇ ਜਦੋਂ ਲਿਬਾਸ ਵੇਖਿਆ ਨਾ, ਦੇਖੋ ਸਾਡੀ ਪਹਿਚਾਣ ਹੀ ਬਾਣੇ ਤੋਂ ਆ। ਮਹਾਰਾਜ ਨੇ ਕਿਹਾ ਸੀ ਨਾ, ਮੇਰਾ ਸਿੰਘ ਦੂਰੋਂ ਖੜਾ ਪਹਿਚਾਣਿਆ ਜਾਏਗਾ। ਅੱਜ ਅਸੀਂ ਆਪਣੇ ਬਾਣੀ ਤੇ ਬਾਣੇ ਦੋਨਾਂ ਨੂੰ ਭੁੱਲਦੇ ਜਾ ਰਹੇ ਹਾਂ। ਅੱਜ ਅਸੀਂ ਸਿਰਾਂ ਤੋਂ ਦਸਤਾਰਾਂ ਉਤਾਰਦੇ ਜਾ ਰਹੇ ਹਾਂ। ਉਹਨੇ ਪਹਿਚਾਣ ਲਿਆ। ਕਿਉਂ ਪਹਿਚਾਣਿਆ? ਇਹਦੇ ਪਿੱਛੇ ਵੀ ਬੜਾ ਵੱਡਾ ਇਤਿਹਾਸ ਹੈ। ਹੁਣ ਜਿਹੜਾ ਕੋਟ ਅਵਾਨ ਪਿੰਡ ਹੈ ਨਾ ਜੀ, ਇਹ ਕੋਟ ਅਵਾਨ ਪਿੰਡ ਦੇ ਵਿੱਚ ਇਹਦਾ ਪਿੰਡ ਸੀ, ਕੁੰਮੇ ਮਾਸ਼ਕੀ ਦਾ ਪਿੰਡ ਸੀ ਕੋਟ ਅਵਾਨ। ਕੋਟ ਅਵਾਨ ਪਿੰਡ ਤੋਂ ਇਹ ਜਿਹੜਾ ਆਪਣੀ ਇੱਥੋਂ ਕਿਸ਼ਤੀ ਚਲਾਉਂਦਾ ਸੀ। ਪਿੰਡ ਚੱਕ ਢੇਰਾ ਦਾ ਜਿਹੜਾ ਰੁੱਖ ਦੇਖ ਰਹੇ ਹੋ ਨਾ ਤੁਸੀਂ, ਇਸ ਰੁੱਖ ਦੇ ਨਾਲ ਕਿਸ਼ਤੀ ਬੰਨੀ ਜਾਂਦੀ ਸੀ। ਤੇ ਅੱਜ ਤਾਂ ਸਰਸਾ ਉੱਥੋਂ ਪਾਰ ਹੋ ਗਈ ਹੈ, ਸਰਸਾ ਜਿਹੜਾ ਉਹ ਬਦਲ ਚੁੱਕੀ ਹੈ। ਤੇ ਕੁੰਮੇ ਮਾਸਕੀ ਦੇ ਘਰ ਰੁਕੇ ਨੇ ਤੇ ਕੁੰਮਾ ਮਾਸਕੀ ਇਸ ਪਿੰਡ ਦਾ ਸੀ। ਮਾਸ਼ਕੀ ਤਾਂ ਕਹਿੰਦੇ ਸੀ, ਮਸਕ ਦੇ ਵਿੱਚ ਇੱਥੋਂ ਪਾਣੀ ਭਰ ਕੇ ਸ਼ੁੱਧ ਉਹ ਵੀ ਪਿੰਡ ਵਾਲਿਆਂ ਵਾਸਤੇ ਲੈ ਕੇ ਜਾਂਦਾ ਸੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜੀ ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀ, ਉਸ ਬਾਈ ਮੰਜੀਆਂ ਦੇ ਵਿੱਚੋਂ ਸੀ ਇੱਕ ਗੰਗਦਾਸ। ਗੰਗਦਾਸ ਨੂੰ ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਦਿੱਤੀ ਸੀ, ਉਹਨੇ ਪ੍ਰਚਾਰ ਕੀਤਾ। ਗੰਗਦਾਸ ਦਾ ਬੇਟਾ ਸੀ ਰਾਮਦਾਸ, ਰਾਮਦਾਸ ਦਾ ਬੇਟਾ ਸੀ ਭਾਈ ਰਮਾਣਾ ਜੀ, ਭਾਈ ਰਮਾਣੇ ਦੇ ਬੇਟਾ ਸੀ ਭਾਈ ਜਵਾਹਰ ਸਿੰਘ ਜੀ, ਬਾਬਾ ਜਵਾਹਰ ਸਿੰਘ ਜੀ, ਜਿਹੜਾ ਝੰਡਾ ਲੈ ਕੇ ਹਰ ਜਗ੍ਹਾ ਸਿੱਖੀ ਦਾ ਪ੍ਰਚਾਰ ਕਰਦਾ ਸੀ। ਇਹ ਕੋਟ ਅਵਾਨ ਪਿੰਡ ਵਿੱਚ ਆਇਆ, ਇੱਥੇ ਗੁਰਦੁਆਰਾ ਹੁੰਦਾ ਸੀ। ਅਠਾਰਾਂ ਸੌ ਅੱਸੀ ਦੇ ਵਿੱਚ ਉਹ ਗੁਰਦੁਆਰਾ ਖਤਮ ਹੋ ਗਿਆ ਸੀ। ਹੁਣ ਆਹ ਨਵਾਂ ਗੁਰਦੁਆਰਾ ਸਾਹਿਬ ਬਣਿਆ ਜੀ, ਸੁਰਿੰਦਰ ਸਿੰਘ ਖਾਲਸਾ ਜੀ ਵੱਲੋਂ ਬਣਾਇਆ ਗਿਆ। ਤੇ ਉਦੋਂ ਬਾਬਾ ਜਵਾਹਰ ਸਿੰਘ ਨੇ ਜਦੋਂ ਪ੍ਰਚਾਰ ਕੀਤਾ, ਮਾਤਾ ਲక్ష్ਮੀ ਵੀ ਇੱਥੇ ਬੈਠੀ ਸੀ ਤੇ ਕੁੰਮਾ ਮਾਸ਼ਕੀ ਵੀ ਬੈਠਾ ਸੀ। ਉਹਨੂੰ ਪਤਾ ਸੀ ਬਾਣਾ ਕੀ ਹੁੰਦਾ। ਹੁਣ ਕੁੰਮੇ ਮਾਸਕੀ ਨੇ ਸੰਗਤ ਕੀਤੀ ਹੋਈ ਸੀ। ਇਹਨੇ ਕਿਹਾ, ਮਾਤਾ ਜੀ ਮੈਂ ਤੁਹਾਨੂੰ ਪਹਿਚਾਣ ਗਿਆ। ਮਾਤਾ ਇੱਕ ਵਾਰ ਤਾਂ ਡਰੀ ਕਿ ਡਰਨ ਦੀ ਲੋੜ ਨਹੀਂ ਹੈ, ਮੈਂ ਤੁਹਾਡਾ ਹੀ ਸਿੱਖ ਹਾਂ, ਪਰ ਮੇਰਾ ਧਰਮ ਜਬਰੀ ਬਦਲਿਆ ਗਿਆ। ਤੇ ਫਿਰ ਮਾਤਾ ਜੀ ਇਹਦੇ ਕੋਲ ਰਹੇ ਸੀ ਆ ਕੇ ਕੁੰਮੇ ਮਾਸ਼ਕੀ ਦੇ। ਕੁੰਮਾ ਮਾਸ਼ਕੀ ਨੇ ਫਿਰ ਸਤਲੁਜ, ਅੱਗੇ ਸਤਲੁਜ ਆ ਗਈ ਸੀ ਜੀ। ਤੇ ਇਹ ਜਿਹੜੀ ਸਰਸਾ ਏ ਫੰਦੀ ਦਾ ਪੱਤਣ ਤੇ ਉਦੋਂ, ਅੱਜ ਕੋਟ ਅਵਾਨ ਪੱਤਣ ਹੈ ਜੀ। ਆਹ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜਾ, ਉਹ ਸਤਲੁਜ ਹੈ ਤੇ ਇਹ ਸਰਸਾ ਹੈ। ਪਹਾੜਾਂ ਚੋਂ ਨਿਕਲ ਕੇ ਸਰਸਾ ਇੱਥੇ ਆ ਕੇ ਖਤਮ ਹੋ ਜਾਂਦੀ ਹੈ ਤੇ ਇਹ ਸਤਲੁਜ ਦਰਿਆ ਦੇ ਵਿੱਚ ਚਲੀ ਜਾਂਦੀ ਹੈ ਜੀ। ਸਤਲੁਜ ਦਰਿਆ ਨੇ ਬੜਾ ਪਹਿਲਾਂ ਵੀ ਨੁਕਸਾਨ ਕੀਤਾ, ਕਈ ਪਿੰਡਾਂ ਦੇ ਪਿੰਡ ਤਬਾਹ ਕੀਤੇ ਨੇ। ਸਾਡਾ ਮਕਸਦ ਸੀ ਕਿ ਇਹ ਅਸੀਂ ਤਰਬੈਣੀ ਤਾਂ ਵੇਖਦੇ ਹਾਂ ਜਾ ਕੇ, ਅਸੀਂ ਤਾਂ ਵੇਖਦੇ ਹਾਂ ਕਿ ਸਰਸਾ ਇਹ ਕੀ ਸਤਲੁਜ ਯਮੁਨਾ ਗੰਗਾ ਦਾ ਮੇਲ ਕਿੱਥੇ ਹੁੰਦਾ, ਤੇ ਆਹ ਸਾਡਾ ਸਿੱਖ ਇਤਿਹਾਸ ਹੈ, ਸਰਸਾ ਦਾ ਮੇਲ ਕਿੱਥੇ ਹੁੰਦਾ।
ਯਮੁਨਾ ਗੰਗਾ
ਇੱਥੇ ਸਰਸਾ ਦਾ ਮੇਲ ਸਤਲੁਜ ਦੇ ਨਾਲ ਹੁੰਦਾ, ਸਰਸਾ ਦਾ ਮੇਲ ਸਤਲੁਜ ਦੇ ਨਾਲ ਹੁੰਦਾ। ਪਰ ਆਪ ਤਾਂ ਮਿਲ ਗਈ, ਸਾਹਿਬਜ਼ਾਦੇ ਨਹੀਂ ਮਿਲੇ। ਆਪ ਤਾਂ ਅੱਜ ਵੀ ਮਿਲਦੀ ਪਈ ਹੈ, ਪਰ ਮੇਰੇ guru ਨੂੰ ਨਾ ਹੀ ਵੱਡੇ ਸਾਹਿਬਜ਼ਾਦੇ ਮਿਲੇ, ਨਾ ਹੀ ਛੋਟੇ ਸਾਹਿਬਜ਼ਾਦੇ ਮਿਲੇ। ਅੱਜ ਆਪ ਤਾਂ ਮਿਲਦੀ ਪਈ ਹੈ, ਮਿਲਦੀ ਰਹੂਗੀ, ਪਰ ਹਮੇਸ਼ਾ ਅਸੀਂ ਉਹ ਗੀਤ ਜ਼ਰੂਰ ਗਾਉਂਦੇ ਰਹਿੰਦੇ ਹਾਂ ਕਿ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ। ਪਰ ਇੱਕ ਗੱਲ ਸਰਸਾ ਯਾਦ ਰੱਖੀ ਤੂੰ, ਹੋ ਸਕਦਾ ਇੱਕ ਦਿਨ ਤੂੰ ਤਾਂ ਖਤਮ ਹੋ ਜਾਏਂਗੀ, ਹੋ ਸਕਦਾ ਕਿ ਤੇਰਾ ਵਜੂਦ ਨਾ ਰਵੇ, ਪਰ guru ਦੇ ਸਾਜੇ ਹੋਏ ਖਾਲਸੇ ਦਾ ਵਜੂਦ ਹਮੇਸ਼ਾ ਬਣਿਆ ਰਹੇਗਾ, ਜੁਗੋ ਜੁਗ ਬਣਿਆ ਰਹੇਗਾ। ਸੋ ਅਸੀਂ ਖੜੇ ਹਾਂ ਜੀ ਸਰਸਾ ਨਦੀ ਸਤਲੁਜ ਦੇ ਪੱਤਣ ਦੇ ਉੱਤੇ। ਪਿੰਡ ਦਾ ਨਾਮ ਹੈ ਕੋਟ ਅਵਾਨ ਦਾ ਪੱਤਣ। ਇਹ ਇੱਥੇ ਮੇਲ ਹੁੰਦਾ ਆ ਕੇ ਜੀ। ਅੱਲਾ ਯਾਰ ਖਾਂ ਯੋਗੀ ਲਿਖਦਾ, ਜਬ ਰਨ ਅਜੀਤ ਜੀਤ ਕੇ ਤਸਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘਰੀ ਜੁਝਾਰ ਆਏਂਗੇ। ਜਦੋਂ ਪਿਤਾ ਜੀ ਦੇ ਨਾਲ ਜੁਝਾਰ ਵੀਰ ਆਏਗਾ, ਆਪਾਂ ਨਾ ਰੁੱਸ ਜਾਂਗੇ, ਆਪਾਂ ਬੋਲਾਂਗੇ ਨਹੀਂ ਉਹਨਾਂ ਦੇ ਨਾਲ। ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਹਮਕੋ ਗਲੇ ਲਗਾ ਕੇ ਕਹੇਂਗੇ ਬਾਰ ਬਾਰ। ਸਾਨੂੰ ਗਲੇ ਲਗਾ ਕੇ ਬਾਰ-ਬਾਰ ਕਹਿਣਗੇ, ਮੰਨ ਜਾਓ ਲੇਕਿਨ ਹਮ ਨਹੀਂ ਮਾਨੇਂਗੇ ਜਿਨ ਹਾਰ। ਉਹ ਸਾਨੂੰ ਕਹਿਣਗੇ ਮੰਨ ਜਾਓ।